ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇੱਕ ਹੋਰ ਮੰਤਰੀ ਦੀ ਛੁੱਟੀ ਹੋ ਸਕਦੀ ਹੈ। ਇੱਕ ਹੋਰ ਮੰਤਰੀ ਦੇ ਉੱਪਰ ਵੱਡੇ ਇਲਜ਼ਾਮ ਲੱਗ ਰਹੇ ਨੇ। ਇੱਕ ਹੋਰ ਮੰਤਰੀ ਜਿਸ ਦੇ ਪਾਵਰਾਂ ਖਤਮ ਕੀਤੀਆਂ ਜਾਣਗੀਆਂ, ਜੋ ਪੰਜਾਬ ਸਰਕਾਰ ਦੇ ਵੱਲੋਂ ਬਹੁਤ ਜਲਦੀ ਉਸ ਉੱਪਰ ਕਾਰਵਾਈ ਹੋਵੇਗੀ, ਜੋ ਕਿ ਉਸ ਦੇ ਉੱਪਰ ਗੰਭੀਰ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ। ਉਹ ਕਿਹੜਾ ਮੰਤਰੀ ਏ ਤੇ ਕਿਹੜਾ ਮਹਿਕਮਾ ਉਸ ਕੋਲ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਪੂਰੀ ਘਿਰੀ ਹੋਈ ਏ ਔਰ ਉਸ ਨੂੰ ਉਸ ਦੇ ਹੀ ਵਿਧਾਇਕਾਂ ਦੇ ਵੱਲੋਂ ਜੋ ਉਸ ਮੰਤਰੀ ਦੇ ਕਾਰਨਾਮੇ ਦੱਸੇ ਗਏ ਨੇ। ਜੋ ਪੰਜਾਬ ਦੇ ਵਿੱਚ ਅਕਸਰ ਹੀ ਜਲੰਧਰ ਨੂੰ ਲੈ ਕੇ ਪੰਜਾਬ ਸਰਕਾਰ ਆਪਣੇ ਵਿਧਾਇਕਾਂ ਦੇ ਉੱਪਰ ਕਾਰਵਾਈ ਕਰ ਰਹੀ ਹੈ। ਜਿਵੇਂ ਹੀ ਜਲੰਧਰ ਦੇ ਵਿਧਾਇਕ ਸੈਂਟਰਲ ਤੋਂ ਰਮਨ ਅਰੋੜਾ ਦੇ ਉੱਪਰ ਕਾਰਵਾਈ ਕੀਤੀ ਗਈ, ਉਸ ਦੀ ਸਿਕਿਉਰਿਟੀ ਵਾਪਸ ਲਈ ਗਈ, ਉਸ ਦੀਆਂ ਗੱਡੀਆਂ ਵਾਪਸ ਲੈ ਲਈਆਂ ਗਈਆਂ। ਉਸ ਤੋਂ ਬਾਅਦ ਜਲੰਧਰ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਰਹਿ ਚੁੱਕੇ ਨੇ, ਹੁਣ ਸਾਬਕਾ ਵਿਧਾਇਕ ਨੇ ਸੀਤਲ ਅੰਗੁਰਾਲ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਸਿਫਤਾਂ ਦੇ ਪੁਲ ਬੰਨ੍ਹ ਦਿੱਤੇ ਔਰ ਉਹਨਾਂ ਨੇ ਖੁਦ ਮੁੱਖ ਮੰਤਰੀ ਨੂੰ ਜਿਹੜਾ ਇਸ ਦੀ ਵਧਾਈ ਦਿੱਤੀ ਔਰ ਮੁੱਖ ਮੰਤਰੀ ਦੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਇਸ ਗੱਲ ਨਾਲ ਸਹਿਮਤ ਹਾਂ ਜੋ ਤੁਹਾਡਾ ਧਿਆਨ ਜਲੰਧਰ ਵਾਲੇ ਪਾਸੇ ਹੋਇਆ ਹੈ। ਔਰ ਉਹਨਾਂ ਨੇ ਇੱਕ ਹੋਰ ਦੱਸਿਆ ਕਿ ਜਿਹੜੇ ਇੱਥੇ ਮੰਤਰੀ ਨੇ, ਉਹਨਾਂ ਦੇ ਉੱਪਰ ਉਹਨਾਂ ਨੇ ਗੰਭੀਰ ਇਲਜ਼ਾਮ ਲਾਏ ਨੇ। ਉਹਨਾਂ ਨੇ ਆਪਣਾ ਜੋ ਮੀਡੀਆ ਦੇ ਉੱਪਰ ਖੁਦ ਦੱਸਿਆ ਕਿ ਜੋ ਇੱਥੇ ਮੰਤਰੀ ਨੇ, ਉਹ ਮੰਤਰੀ ਦੇ ਵੱਲੋਂ ਵੀ ਭ੍ਰਿਸ਼ਟਾਚਾਰ ਫੈਲਾਇਆ ਜਾ ਰਿਹਾ, ਉਸ ਮੰਤਰੀ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇ, ਜਲੰਧਰ ਨੂੰ ਬਚਾਇਆ ਜਾਵੇ। ਜਲੰਧਰ ਦੇ ਵਿੱਚ ਸ਼ਰੇਆਮ ਉਸ ਮੰਤਰੀ ਦੇ ਕਰਿੰਦੇ ਪੈਸੇ ਲੈਂਦੇ ਨੇ। ਜੋ ਜਲੰਧਰ ਦੇ ਨਗਰ ਨਿਗਮ ਨੂੰ ਲੈ ਕੇ ਉਹਨਾਂ ਨੇ ਬਹੁਤ ਵੱਡੇ ਸਵਾਲ ਕੀਤੇ ਨੇ ਸੀਤਲ ਅੰਗੁਰਾਲ ਨੇ। ਔਰ ਸੀਤਲ ਅੰਗੁਰਾਲ ਨੇ ਉਸ ਦੇ ਵਿੱਚ ਮੁੱਖ ਮੰਤਰੀ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਤੁਹਾਡਾ ਸਾਥ ਦਿਆਂਗੇ ਜੇਕਰ ਤੁਸੀਂ ਜਲੰਧਰ ਦੇ ਲੋਕਾਂ ਨੂੰ ਬਚਾਓਗੇ। ਅੱਜ ਜਲੰਧਰ ਹਲਕੇ ਦੇ ਵਿੱਚ, ਖਾਸ ਕਰਕੇ ਉਸਦੇ ਪੱਛਮੀ ਹਲਕੇ 'ਚ, ਜਿੱਥੋਂ ਵਿਧਾਇਕ ਬਣੇ ਔਰ ਵਿਧਾਇਕ ਬਣਨ ਤੋਂ ਬਾਅਦ ਉਹ ਮੰਤਰੀ ਬਣੇ ਨੇ ਮਹਿੰਦਰ ਭਗਤ, ਸੋ ਉਹਨਾਂ ਦੇ ਉੱਪਰ ਉਹਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਜਿਹੜੇ ਕਿ ਉਹ ਭ੍ਰਿਸ਼ਟਾਚਾਰ ਦੇ ਵਿੱਚ ਪੂਰੀ ਤਰ੍ਹਾਂ ਲਿਪਟ ਚੁੱਕੇ ਨੇ। ਔਰ ਭ੍ਰਿਸ਼ਟਾਚਾਰ ਇੰਨਾ ਹੋ ਗਿਆ ਵੈਸਟ ਜਲੰਧਰ ਦੇ ਵਿੱਚ, ਜਿਹੜਾ ਕਿ ਉਹਨਾਂ ਦੇ ਕਰਿੰਦੇ ਨੇ ਉਹ ਪੈਸੇ ਲੈਣ ਤੋਂ ਬਿਨਾਂ ਕੰਮ ਨਹੀਂ ਕਰਦੇ, ਉਹਨਾਂ ਨੇ ਆਪਣੇ ਬੰਦੇ ਛੱਡੇ ਹੋਏ ਨੇ। ਸੋ ਸੀਤਲ ਅੰਗੁਰਾਲ ਦੇ ਵੱਲੋਂ ਮੁੱਖ ਮੰਤਰੀ ਨੂੰ ਜਾਣੂ ਕਰਵਾਇਆ ਗਿਆ। ਹੁਣ ਮੁੱਖ ਮੰਤਰੀ ਕਦੋਂ ਉਹਨਾਂ ਦੇ ਉੱਪਰ ਕਾਰਵਾਈ ਕਰਨਗੇ? ਜੋ ਕਿ ਜਲੰਧਰ ਦੇ ਵਿੱਚ ਸੀਤਲ ਅੰਗੁਰਾਲ, ਸੁਸ਼ੀਲ ਰਿੰਕੂ, ਪਹਿਲਾਂ ਸੁਸ਼ੀਲ ਰਿੰਕੂ ਕਾਂਗਰਸ ਛੱਡ ਕੇ ਆਪ ਵਿੱਚ ਸ਼ਾਮਲ ਹੋਏ ਸੀ। ਆਪ ਨੇ ਉਹਨਾਂ ਨੂੰ ਲੋਕ ਸਭਾ ਉਮੀਦਵਾਰ ਦੀ ਟਿਕਟ ਦਿੱਤੀ ਔਰ ਲੋਕ ਸਭਾ ਮੈਂਬਰ ਬਣ ਗਏ। ਇੱਕ ਸਾਲ ਦੇ ਬਾਅਦ ਹੀ ਉਹਨਾਂ ਨੇ ਆਪ ਨੂੰ ਵੀ ਛੱਡਤਾ ਔਰ BJP ਸ਼ਾਮਲ ਹੋ ਗਏ। ਉਸ ਤੋਂ ਬਾਅਦ ਜਿਹੜਾ ਕਿ ਸੀਤਲ ਅੰਗੁਰਾਲ ਦੇ ਉੱਪਰ ਇਲਜ਼ਾਮ ਲੱਗਦੇ ਸੀ, ਸੀਤਲ ਅੰਗੁਰਾਲ ਖੁਦ ਆਪਣੀ ਪਾਰਟੀ ਛੱਡ ਕੇ BJP ਚਲੇ ਗਏ ਔਰ ਉਸ ਤੋਂ ਬਾਅਦ BJP ਵੱਲੋਂ ਵੈਸਟ ਦੇ ਵਿੱਚ ਚੋਣ ਲੜੇ, ਮਹਿੰਦਰ ਭਗਤ ਦੇ ਸਾਹਮਣੇ ਜਿਮਨੀ ਚੋਣ ਹੋਈ, ਪਰ ਉਸ ਵਕਤ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਕਿਹਾ ਸੀ ਕਿ ਇੱਥੋਂ ਹੁਣ ਸੀਤਲ ਅੰਗੁਰਾਲ ਨੂੰ ਅਸੀਂ ਨਹੀਂ ਜਿੱਤਣ ਦਿਆਂਗੇ।
ਸੋ ਸੀਤਲ ਅੰਗੁਰਾਲ ਭਾਵੇਂ ਉਸ ਸਮੇਂ ਨਹੀਂ ਜਿੱਤੇ, ਪਰ ਹੁਣ ਫਿਰ ਉਹਨਾਂ ਦੀ ਜਿਹੜੀ ਮੁੱਖ ਮੰਤਰੀ ਦੇ ਨਾਲ ਨੇੜਤਾ ਵੱਧਦੀ ਸਾਹਮਣੇ ਆ ਰਹੀ ਹੈ। ਜਿਸ ਤਰ੍ਹਾਂ ਉਹਨਾਂ ਨੇ ਮੁੱਖ ਮੰਤਰੀ ਦੀਆਂ ਸਿਫਤਾਂ ਕੀਤੀਆਂ ਨੇ, ਉਹਨਾਂ ਨੂੰ ਜਾਣੂ ਕਰਵਾਇਆ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਹਾ ਕਿ ਜੇਕਰ ਤੁਸੀਂ ਇਮਾਨਦਾਰੀ ਦੀ ਸਰਕਾਰ ਹੈ, ਜਿਵੇਂ ਤੁਸੀਂ ਕਾਰਵਾਈ ਕੀਤੀ ਹੈ ਰਮਨ ਅਰੋੜਾ ਦੇ ਉੱਪਰ, ਇੱਥੋਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਹਾਡੀ ਇਮਾਨਦਾਰੀ ਸਾਹਮਣੇ ਆਈ ਹੈ। ਅਸੀਂ ਸਲਾਮ ਕਰਦੇ ਹਾਂ ਤੁਹਾਡੀ ਇਸ ਇਮਾਨਦਾਰੀ ਨੂੰ, ਤੁਹਾਡੀ ਇਸ ਜਿਹੜੀ ਪੰਜਾਬ ਦੇ ਲਈ ਤੁਸੀਂ ਆਪਣੇ ਆਪ ਨੂੰ ਸਮਰਪਿਤ ਕੀਤਾ ਹੋਇਆ ਹੈ। ਸੋ ਜਲੰਧਰ ਨੂੰ ਤੁਸੀਂ ਬਚਾ ਰਹੇ ਜੇ। ਜਲੰਧਰ ਦੇ ਵਿੱਚ ਜੋ ਰਮਨ ਅਰੋੜਾ, ਜਿਨ੍ਹਾਂ ਦੇ ਉੱਪਰ ਬਹੁਤ ਗੰਭੀਰ ਇਲਜ਼ਾਮ ਸੀ, ਜਿਹੜੇ ਕਿ ਭ੍ਰਿਸ਼ਟਾਚਾਰ ਪੂਰੀ ਤਰ੍ਹਾਂ ਫੈਲਾ ਰਹੇ ਸੀ, ਔਰ ਉਹਨਾਂ ਦੇ ਉੱਪਰ ਤੁਸੀਂ ਕਾਰਵਾਈ ਕੀਤੀ ਹੈ, ਉਹ ਬਹੁਤ ਖੁਸ਼ ਹੋਏ ਨੇ ਸੀਤਲ ਅੰਗੁਰਾਲ। ਔਰ ਉਹਨਾਂ ਨੇ ਕਿਹਾ ਕਿ ਇਹ ਮੰਤਰੀ ਦੇ ਉੱਪਰ ਵੀ ਕਾਰਵਾਈ ਕਰੋ, ਇਸ ਮੰਤਰੀ ਦਾ ਅਸਤੀਫਾ ਲਓ, ਇਹ ਮੰਤਰੀ ਵੀ ਭ੍ਰਿਸ਼ਟਾਚਾਰ ਫੈਲਾ ਰਿਹਾ ਹੈ। ਸੋ ਹੁਣ ਮੁੱਖ ਮੰਤਰੀ ਭਗਵੰਤ ਮਾਨ ਕਦੋਂ ਇਸ ਪਾਸੇ ਧਿਆਨ ਦਿੰਦੇ ਨੇ, ਉਸ ਮੰਤਰੀ ਦੇ ਉੱਪਰ ਕਦੋਂ ਆਪਣੀ ਸੀਆਈਡੀ ਭੇਜਦੇ ਨੇ, ਜੋ ਕਿ ਸੀਤਲ ਅੰਗੁਰਾਲ ਨੇ ਇਲਜ਼ਾਮ ਲਾਏ ਨੇ, ਜੇ ਉਹ ਸੱਚ ਨੇ ਤਾਂ ਫਿਰ ਮੰਤਰੀ ਦੀ ਛੁੱਟੀ ਹੋਵੇਗੀ, ਜੇਕਰ ਉਹ ਝੂਠੇ ਨੇ, ਬੇਬੁਨਿਆਦ ਨੇ, ਤਾਂ ਫਿਰ ਉਸ ਮੰਤਰੀ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ, ਕਿਉਂਕਿ ਸੀਤਲ ਅੰਗੁਰਾਲ ਦੇ ਵੱਲੋਂ ਇਹ ਇਲਜ਼ਾਮ ਲਾਏ ਜਾ ਰਹੇ ਨੇ। ਸੀਤਲ ਅੰਗੁਰਾਲ ਜਦੋਂ ਆਪ ਨੂੰ ਛੱਡ ਕੇ BJP ਸ਼ਾਮਲ ਹੋਇਆ ਸੀ, ਉਸ ਵਕਤ ਉਹਨਾਂ ਨੇ ਮੁੱਖ ਮੰਤਰੀ ਦੀਆਂ ਜਿਹੜੀਆਂ ਨੇ ਉਹ ਆਡੀਓ ਕਲਿੱਪਾਂ ਪੇਸ਼ ਕੀਤੀਆਂ ਸੀ। ਉਹ ਉਹਨਾਂ ਨੇ ਇੱਕ ਜਿਹੜਾ ਕਿ ਬਹੁਤ ਵੱਡਾ ਸ਼ੋਰ ਪਾਇਆ ਸੀ, ਉੱਥੇ ਉਹਨਾਂ ਨੇ ਇੱਕ ਚੌਂਕ ਦੇ ਵਿੱਚ ਬੈਠ ਕੇ ਉੱਥੇ ਜਿਹੜਾ ਕਿ ਸਾਰੇ ਲੋਕਾਂ ਨੂੰ ਇਕੱਠਾ ਕਰਕੇ ਤੇ ਉਸ ਵਕਤ ਇਹ ਕਿਹਾ ਸੀ ਕਿ ਭ੍ਰਿਸ਼ਟਾਚਾਰ ਹੈ ਪੂਰੀ ਸਰਕਾਰ। ਸੋ ਸੀਤਲ ਅੰਗੁਰਾਲ ਦਾ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਕਹਿਣ ਤੇ ਤਾਂ ਕਾਰਵਾਈ ਨਹੀਂ ਕਰਨਗੇ, ਪਰ ਮੁੱਖ ਮੰਤਰੀ ਦੀ ਅੱਖ ਬਾਜ ਵਾਲੀ ਏ, ਹਰੇਕ ਨੂੰ ਦੇਖ ਰਹੇ ਨੇ, ਆਪਣੇ ਵਿਧਾਇਕਾਂ ਨੂੰ, ਜਿਹੜੇ ਵਿਧਾਇਕ ਅੱਜ ਭ੍ਰਿਸ਼ਟਾਚਾਰ ਵਿੱਚ ਪੂਰੀ ਤਰ੍ਹਾਂ ਫਸੇ ਹੋਏ ਨੇ, ਉਹਨਾਂ ਦੇ ਉੱਪਰ ਹੌਲੀ ਹੌਲੀ ਕਾਰਵਾਈ ਕੀਤੀ ਜਾ ਰਹੀ ਹੈ। ਜਿਵੇਂ ਰਮਨ ਅਰੋੜਾ ਦੇ ਉੱਪਰ ਕਾਰਵਾਈ ਹੋਈ ਹੈ, ਸਾਰਿਆਂ ਨੂੰ ਸੰਦੇਸ਼ ਦਿੱਤਾ ਹੈ। ਔਰ ਜਿਹੜਾ ਵੀ ਹੁਣ ਵਿਧਾਇਕ ਜਾਂ ਮੰਤਰੀ ਕਿਸੇ ਵੀ ਭ੍ਰਿਸ਼ਟਾਚਾਰ ਵਿੱਚ ਉਸ ਦਾ ਹੱਥ ਹੋਇਆ ਤਾਂ ਉਸ ਨੂੰ ਜ਼ਰੂਰ ਪਾਰਟੀ ਦੇ ਵਿੱਚ ਕਾਰਵਾਈ ਕਰਕੇ ਉਹਨੂੰ ਬਾਹਰ ਕੱਢਿਆ ਜਾਵੇਗਾ।